ਮੈਂ ਅਕਸਰ ਦੇਖਦਾ ਤੁਹਾਡੀ ਕੋਈ ਇੰਟਰਵਿਊ ਹੋਵੇ, ਅ, ਤੁਸੀਂ ਕਿਸੇ ਨੂੰ ਮਿਲਦੇ ਹੋਵੇ ਤਾਂ ਬਾਬਾ ਦੀਪ ਸਿੰਘ ਜੀ ਦਾ ਨਾਮ ਅਕਸਰ ਤੁਹਾਡੇ ਮੂੰਹ ਤੇ ਆਉਂਦਾ ਹੀ ਆਉਂਦਾ ਹੈ। Yograj Singh ਆਪਦੇ ਆਪ ਨੂੰ ਅਧੂਰਾ ਸਮਝਦੇ ਨੇ, ਇਸ ਨਾਮ ਤੋਂ ਬਿਨਾਂ ਅਧੂਰਾ ਹੈ?
ਮੈਂ ਕਦੇ ਆਪਣੇ ਫਾਦਰ ਦਾ ਨਾਮ ਨਹੀਂ ਲਿਆ ਜੀ। ਮੇਰੇ ਮੈਂ ਮਾਤਾ ਪਿਤਾ ਦਾ ਕਦੇ ਵੀ ਨਹੀਂ ਲਿਆ, ਪਰ ਉਹਨਾਂ ਦਾ ਮੈਂ ਬਹੁਤ ਆਦਰ ਸਨਮਾਨ ਕਰਦਾ ਕਿਉਂਕਿ ਉਹਨਾਂ ਦੀ ਕੁੱਖ 'ਚ ਮੈਂ ਪੈਦਾ ਹੋਇਆ। ਪਰ ਉਹ ਸਾਰੇ ਦੇ ਸਾਰੇ ਬਾਬਾ ਦੀਪ ਸਿੰਘ ਦੇ ਬੱਚੇ ਆ, ਗੁਰੂਆਂ ਦੇ ਬੱਚੇ ਆ, ਗੁਰੂ ਘਰ ਦੇ ਬੱਚੇ ਆ। ਬਾਬਾ ਜੀ, ਮੈਂ ਕਿਸ ਅਲਫਾਜ਼ ਨਾਲ ਕਹਾਂ, ਮੈਂ ਅੱਖ 'ਚੋਂ ਅੱਥਰੂ ਆ ਜਾਣਗੇ। ਮੈਂ ਕਦੇ ਸੋਚ ਨਹੀਂ ਸਕਦਾ ਜ਼ਿੰਦਗੀ ਦੇ ਵਿੱਚ ਵੀ ਬਾਬਾ ਦੀਪ ਸਿੰਘ ਜੀ ਮੈਨੂੰ ਇੰਨਾ ਪਿਆਰ ਕਰਨਗੇ। ਮੈਂ ਟਾਹਲਾ ਸਾਹਿਬ ਜਾਣਾ, ਮੈਨੂੰ ਬਾਬਾ ਦਰਸ਼ਨ ਸਿੰਘ ਜੀ ਕਹਿ ਦਿੰਦੇ ਨੇ, ਕਹਿੰਦੇ ਬੜਾ ਵੱਡਾ ਭਾਗੀ ਆ ਬੇਟਾ, ਬਾਬਾ ਦੀਪ ਸਿੰਘ ਦੇ ਸਾਰੇ ਸਿੰਘ ਨੇ ਤੇ ਤੂੰ ਕੱਲਾ ਮਾਂ ਨੇ ਜੰਮਿਆ ਜਿਹਨੂੰ ਤੂੰ ਬਾਪੂ ਕਹਿੰਦਾ, ਉਹ ਤੇਰਾ ਪਿਤਾ। ਕਈ ਚੀਜ਼ਾਂ ਇਹੋ ਜਿਹੀਆਂ ਮੇਰੇ ਨਾਲ ਹੋਈਆਂ ਨੇ ਜਿਹੜੀਆਂ ਮੈਨੂੰ ਉਹਨਾਂ ਨੇ ਭੇਜੀਆਂ ਨੇ, ਦਿੱਤੀਆਂ ਨੇ। ਸੋ I think Baba Deep Singh ji ਦੇ ਬਗੈਰ ਮੇਰਾ ਹਰ ਸਾਹ ਅਧੂਰਾ ਹੈ। ਮੈਂ ਆਪ ਅਧੂਰਾ, ਮੈਂ ਉਹਨਾਂ ਬਗੈਰ ਜੀ ਨਹੀਂ ਸਕਦਾ। ਮੇਰੀ ਇੱਕੋ ਅਰਦਾਸ ਹੈ, ਮਹਾਰਾਜ ਜਿੱਦਣ ਮੈਂ ਜਾਵਾਂ ਇਸ ਧਰਤੀ ਤੋਂ ਮੈਨੂੰ ਲੈਣ ਆਏ, ਮੈਂ ਤੇਰੀ ਸੇਵਾ ਕਰਨਾ ਚਾਹੁੰਦਾ ਬਾਪੂ ਜੀ। ਇਸ ਤੋਂ ਵੱਧ ਕੇ ਮੈਂ ਬਿਆਨ ਨਹੀਂ ਕਰ ਸਕਦਾ ਕਿ ਮੇਰਾ ਕਿੰਨਾ ਕੁ ਲਗਾਵ ਗੁਰੂ ਘਰ ਨਾਲ ਹੈ, ਕਿੰਨਾ ਕੁ ਪਿਆਰ ਬਾਬਾ ਜੀ ਨਾਲ, ਸ਼ਹੀਦਾਂ ਸਿੰਘਾਂ ਨਾਲ ਹੈ। ਤੁਹਾਡੇ ਵਰਗੇ ਸਿੱਖ ਸਜੇ ਜਿਹੜੇ ਬੰਦੇ ਆ, ਉਹਨਾਂ ਦੇ ਚਰਨਾਂ 'ਚ ਮੈਂ ਪ੍ਰਣਾਮ ਕਰਦਾ। ਇੰਨਾ ਮੇਰਾ ਮੈਂ ਬਿਆਨ ਨਹੀਂ ਕਰ ਸਕਦਾ, ਬਸ ਮੈਨੂੰ ਇੰਨਾ ਪਤਾ ਵੀ ਤੇਰਾ ਸ਼ੁਕਰ ਹੈ ਇਸ ਜਨਮ ਤੂੰ ਮੈਨੂੰ ਅਪਣਾ ਲਿਆ, ਬਸ ਇਸ ਤੋਂ ਬਾਅਦ ਕਿ ਮੈਂ ਕੁਝ ਨਹੀਂ ਕਰ ਸਕਦਾ।